ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਦੋਂ ਪਿਛਲਾ ਕੇਂਦਰ ਸਰਕਾਰ ਤੋਂ ਖੇਤੀ ਵਿਰੋਧੀ ਤਿੰਨ ਕਾਲੇ ਕਾਨੂੰਨ ਬਣਾਉਣ ਦੇ ਸਮੇਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਸੰਘਰਸ਼ ਚੱਲ ਰਿਹਾ ਸੀ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਸ ਵੇਲੇ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰ ਰਹੇ ਸਨ ਕਿਸਾਨ ਲਖੀਮਪੁਰ ਖੀਰੀ ਏਰੀਏ ਦੇ ਵਿੱਚ ਤੇ ਕੁਨੀਆਂ। ਉਥੇ ਭਾਜਪਾ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟਹਿਣੀ ਦੇ ਵਿਗੜੇ ਹੋਏ ਬੇਟੇ ਆਸ਼ੀਸ਼ ਮਿਸ਼ਰਾ ਟਹਿਣੀ ਨੇ ਉਹਨਾਂ ਕਿਸਾਨਾਂ ਦੇ ਉੱਤੇ ਆਪਣੀ ਗੱਡੀ ਚੜ੍ਹਾਤੀ, ਜਿਸ ਨਾਲ ਮੌਕੇ ਦੇ ਉੱਤੇ ਇੱਕ ਪੱਤਰਕਾਰ ਸਮੇਤ 5 ਕਿਸਾਨਾਂ ਦੀ ਮੌਤ ਹੋ ਗਈ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਡੀਆਂ ਨਾ ਚਾਲੂ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਅੱਜ ਦਾ ਜਿਹੜਾ ਪ੍ਰੋਟੈਸਟ ਆ ਕਿਸ ਤਹਿਤ ਕੀਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਐਵੇਂ ਆ ਕਿ ਜਦੋਂ ਪਿਛਲਾ ਕੇਂਦਰ ਸਰਕਾਰ ਤੋਂ ਖੇਤੀ ਵਿਰੋਧੀ ਤਿੰਨ ਕਾਲੇ ਕਾਨੂੰਨ ਬਣਾਉਣ ਦੇ ਸਮੇਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਸੰਘਰਸ਼ ਚੱਲ ਰਿਹਾ ਸੀ, ਉਸ ਵੇਲੇ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰ ਰਹੇ ਸਨ ਕਿਸਾਨ ਲਖੀਮਪੁਰ ਖੀਰੀ ਏਰੀਏ ਦੇ ਵਿੱਚ ਤੇ ਕੁਨੀਆਂ। ਉਥੇ ਭਾਜਪਾ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟਹਿਣੀ ਦੇ ਵਿਗੜੇ ਹੋਏ ਬੇਟੇ ਆਸ਼ੀਸ਼ ਮਿਸ਼ਰਾ ਟਹਿਣੀ ਨੇ ਉਹਨਾਂ ਕਿਸਾਨਾਂ ਦੇ ਉੱਤੇ ਆਪਣੀ ਗੱਡੀ ਚੜ੍ਹਾਤੀ, ਜਿਸ ਨਾਲ ਮੌਕੇ ਦੇ ਉੱਤੇ ਇੱਕ ਪੱਤਰਕਾਰ ਸਮੇਤ 5 ਕਿਸਾਨਾਂ ਦੀ ਮੌਤ ਹੋ ਗਈ। ਸੋ ਉਹਨਾਂ ਦਾ ਇਨਸਾਫ ਹਾਲਾਂ ਤੱਕ ਨਹੀਂ ਮਿਲਿਆ। ਸੰਗੀਨ ਜੋ ਧਾਰਾਵਾਂ ਬਣਦੀਆਂ ਸੀਗੀਆਂ ਜਿਹੜੀਆਂ ਉਹ ਲੱਗੀਆਂ, ਜਿਸ ਦੇ ਤਹਿਤ ਸਜ਼ਾ ਉਮਰ ਕੈਦ ਜਾਂ ਸਜ਼ਾ ਮੌਤ ਹੁੰਦੀ ਹੈ, ਤੇ ਸਿਰਫ ਸਿਆਸੀ ਹੋਣ ਕਰਕੇ, ਕੇਂਦਰੀ ਗ੍ਰਹਿ ਰਾਜ ਮੰਤਰੀ ਦਾ ਬੇਟਾ ਹੋਣ ਕਰਕੇ ਉਹ ਬਾਹਰ ਫਿਰਦਾ ਔਰ ਸਰਕਾਰੀ ਸਮਾਗਮਾਂ ਦੇ ਵਿੱਚ ਉਹ ਭਾਗ ਲੈਂਦਾ ਰਿਹਾ, ਉਹਨੂੰ ਜ਼ਮਾਨਤ ਮਿਲ ਚੁੱਕੀ ਹੈ। ਸੋ ਇਸ ਰੋਸ ਵਜੋਂ ਉਸ ਲਈ ਅਸੀਂ ਅੱਜ SKM non political ਤੇ ਕਿਸਾਨ ਮਜ਼ਦੂਰ ਮੋਰਚੇ ਨੇ ਪ੍ਰੋਗਰਾਮ ਦਿੱਤਾ ਸੀ। ਸੋ ਅੱਜ GURDASPUR ਅਸੀਂ ਇਸ ਚੀਜ਼ ਦੇ ਲਈ ਬੈਠੇ ਹਾਂ। ਨਾਲ ਹੀ ਸਾਡਾ MSP ਜਿਹੜੀਆਂ ਸਾਡੀਆਂ ਮੰਗਾਂ ਚੱਲ ਰਹੀਆਂ ਨੇ ਉਹਦੇ ਉੱਤੇ, ਔਰ ਨਾਲ ਦੀ ਸਾਡਾ ਆ ਕੀ ਆ ਅੱਜ ਜਿਹਨੂੰ ਆਪਾਂ ਕਹਿੰਦੇ ਆ ਫਸਲਾਂ ਮੰਡੀ 'ਚ ਰੁਲ ਰਹੀਆਂ ਨੇ, ਬਾਸਮਤੀ ਕੌਡੀਆਂ ਦੇ ਭਾਅ ਵਿਕ ਰਹੀ ਹੈ, ਠੀਕ ਹੈ। ਆੜ੍ਹਤੀ ਤੇ ਸ਼ੈਲਰ ਮਾਲਕ ਜਿਹੜੇ ਨੇ ਉਹ ਹੜਤਾਲ ਤੇ ਨੇ, ਝੋਨਾ ਕੋਈ ਵਿਕਣ ਦੀ ਸੰਭਾਵਨਾ ਨਹੀਂ ਲੱਗਦੀ, ਕੋਈ ਮੰਡੀਆਂ 'ਚ ਕੋਈ ਪ੍ਰਬੰਧ ਨਹੀਂ ਹੈਗੇ। ਸੋ ਇਸ ਦੇ ਲਈ ਸਾਰਾ ਕੁਝ ਨੂੰ ਲੈ ਕੇ ਅਸੀਂ ਇੱਥੇ ਬੈਠੇ ਹਾਂ। ਔਰ ਸਭ ਤੋਂ ਪਹਿਲਾਂ ਅਸੀਂ ਇਹ ਸਾਰਾ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਸ਼ਹੀਦ ਹੋਏ ਆ ਅੱਜ ਦੇ ਦਿਨ, ਪੱਤਰਕਾਰ ਸਮੇਤ 5 ਕਿਸਾਨ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਉਹਨਾਂ ਦੇ ਲਈ ਅਸੀਂ ਜੋ ਅਰਦਾਸ ਬੇਨਤੀ ਕਰਕੇ ਤੇ ਫਿਰ ਇਹ ਪ੍ਰੋਗਰਾਮ ਜਿਹੜਾ ਉਹਨੂੰ ਸ਼ੁਰੂ ਕਰਾਂਗੇ।
ਇਹ ਕਿੰਨੇ ਵਜੇ ਤੱਕ ਧਰਨਾ ਜਿਹੜਾ?
ਇਹ 2:30 ਵਜੇ ਤੱਕ, 2 ਘੰਟੇ ਦਾ ਪ੍ਰੋਗਰਾਮ ਹੈ। ਸੋ ਇਹਨੂੰ ਅਸੀਂ 2.5 ਘੰਟੇ ਦਾ ਰੱਖਿਆ, ਯਾਨੀ ਕਿ ਸੰਕੇਤਕ ਸਰਕਾਰ ਲਈ। ਔਰ ਜੇਕਰ ਸਰਕਾਰ ਨਹੀਂ ਸਮਝਦੀ ਤੇ ਫਿਰ ਕੋਈ ਗੱਲ ਨਹੀਂ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਜਿਹੜਾ ਹੈਗਾ ਉਹ ਇਸ ਤੋਂ ਵੀ ਤਿੱਖਾ ਦਿੱਤਾ ਜਾ ਸਕਦਾ।
ਸਰ, ਫਿਲਹਾਲ ਤੇ ਕੋਈ ਅਜੇ ਨਹੀਂ ਹੋਈ, ਲੇਕਿਨ ਇੱਕ ਗੱਡੀ ਡੀਐਮ ਦੀ ਜਿਹੜੀ ਵੇਰਕੇ ਤੱਕ ਜਾਂਦੀ ਆ, ਉਹ ਹੋਣ ਦੀ ਸੰਭਾਵਨਾ। ਜਿਹੜੇ ਬਾਕੀ ਗੱਡੀ ਸਾਡੇ ਕੋਲ 2:30 ਵਜੇ ਤੋਂ ਬਾਅਦ ਹੀ ਪਹੁੰਚਣ ਦਾ ਟਾਈਮ ਆ, ਇਸ ਕਰਕੇ ਦੂਸਰੀਆਂ ਗੱਡੀਆਂ ਨਹੀਂ ਪ੍ਰਭਾਵਿਤ ਹੋਣਗੀਆਂ। ਇੱਕ ਹੀ ਗੱਡੀ ਜਿਹੜੀ ਆ ਪਠਾਨਕੋਟ ਤੋਂ ਵੇਰਕਾ ਤੱਕ ਜਾਂਦੀ ਆ, ਉਹੀ ਪ੍ਰਭਾਵਿਤ ਹੋ ਸਕਦੀ ਹੈ।
ਰੋਜ਼ਾਨਾ ਕਿੰਨੇ ਵਜੇ?
ਰੋਜ਼ਾਨਾ ਸਾਡੇ ਕੋਲ ਕੋਈ 22 ਗੱਡੀਆਂ ਨਿਕਲਦੀਆਂ ਆਪਣੇ।